ਤੇ ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ। ਲਓ ਜੀ, ਲਿਓ ਲਿਓ ਲਿਓ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੌਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਪਲੂਣ ਝੋਟੀ ਹੈ ਜੀ ਸੂਣ ਵਾਲੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਘਰੇਲੂ ਮੱਝ ਆ ਭਰਾ, ਠੀਕ ਹੈ ਨਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਅਵਤਾਰ ਸਿੰਘ ਜੀ।
ਪਿੰਡ?
ਪਿੰਡ ਚੌਕੇ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਵੀਰੇ?
ਨੇੜੇ ਰੜ ਪੈ ਜਾਂਦਾ ਜੀ, ਬੱਲੋ ਪੈ ਜਾਂਦਾ ਜੀ, ਪੀਰਕੋਟ ਪੈ ਜਾਂਦਾ।
ਠੀਕ ਆ। ਝੋਟੀ ਬਾਰੇ ਦੱਸੋ ਜੀ, ਕਿੰਨੇ ਦਿਨ ਰਹਿੰਦੇ ਆ, ਕਿਵੇਂ ਸੂਏ ਸੂਣਾ?
ਝੋਟੀ ਦੇ ਕੱਲ ਦਿਨ ਪੂਰੇ ਹੋ ਗਏ ਜੀ।
ਪਹਿਲੇ ਸੂਏ ਸੂਣਾ?
ਪਹਿਲੇ ਸੂਏ ਸੂਣਾ ਜੀ।
ਠੀਕ ਆ। ਤੇ ਇਹਦੀ ਮਾਂ ਮੂੰਹ ਦਾ ਰਿਕਾਰਡ ਵੀਰੇ?
ਮਾਂ ਦਾ ਰਿਕਾਰਡ 17 ਲੀਟਰ ਜੀ।
ਮਾਂ ਦਾ ਦੁੱਧ ਹੈਗਾ 17 ਲੀਟਰ?
ਹਾਂਜੀ।
ਉਹ ਸੇਲ ਕਰਤੀ ਤੁਸੀਂ ਪਹਿਲਾਂ?
ਹਾਂ, ਉਹ ਸੇਲ ਕਰਤੀ ਜੀ।
ਠੀਕ ਆ। ਘਰ ਦੀ ਝੋਟੀ ਆਪਣੀ ਇਹ?
ਘਰ ਦੀ ਝੋਟੀ ਹੈ ਜੀ।
ਠੀਕ ਆ। ਤੋਰ ਦੋ ਭਰਾ। ਲੋ ਭਰਾ ਚੈੱਕ ਕਰ ਸਕਦੇ ਹੋ, ਮਾਂ ਦਾ ਰਿਕਾਰਡ ਬਾਈ ਕਹਿੰਦਾ ਬਹੁਤ ਵਧੀਆ ਸੀ ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਨੂੰ। ਲਓ ਜੀ, ਫੇਸ ਬਿਊਟੀ ਤੇ ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਲਓ ਜੀ, ਲਿਓ ਲਿਓ ਲਿਓ। ਲਓ ਜੀ, ਲੈ ਚਲੋ ਜੀ, ਬੰਦ ਜੀ ਬੰਦ, ਲੈ ਚਲੋ ਉੱਥੇ ਬੰਦ ਬਸ। ਲਓ ਜੀ, ਥਣ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਲਓ ਜੀ, ਇਹ ਇਧਰਲੀ ਸਾਈਡ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਲਓ ਜੀ, ਕੱਦ ਕਾਠ ਸੋਹਣਾ ਸੁਨੱਖੀ ਆ, ਤੋਰਾ ਤਾਰਾ ਤੁਹਾਡੇ ਸਾਹਮਣੇ। ਲਓ ਜੀ, ਢਿੱਲਾਂ ਢੁੱਲਾਂ ਪਈਆਂ ਨੇ ਕਾਫੀ ਕਰਮਾਂ ਵਾਲੀ ਦੇ। ਵੀਰ ਜੀ ਰੇਟ ਇਹਦਾ?
ਰੇਟ 1.30 ਜੀ।
1,30,000 ਰੁਪਏ ਰੇਟ ਆ ਭਰਾ। ਚੈੱਕ ਕਰ ਸਕਦੇ ਹੋ, ਝੋਟੀ ਸ਼ੌਕੀਨ ਆ, ਕੱਦ ਵੱਡ ਸੁੱਖ ਨਾਲ ਸੋਹਣਾ, ਠੀਕ ਹੈ ਜੀ। ਬਾਕੀ ਲੇਵਾ ਤੇ ਜ਼ਾਤੀ ਤੁਹਾਨੂੰ ਆਪਾਂ ਫੇਰ ਮਰਵਾ ਨੇ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ, ਜਦੋਂ ਸੇਲ ਹੋ ਗਈ ਆਪਾਂ ਨੰਬਰ ਕੱਟਾਂਗੇ ਭਰਾ। ਕਈ ਭਰਾ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ, ਠੀਕ ਹੈ ਜੀ। ਉੱਥੇ ਲਿਖ ਦਿੰਦੇ ਨੇ ਆਪਾਂ ਵੀ ਸੇਲ ਹੋ ਗਈ, ਠੀਕ ਹੈ ਜੀ। ਪਿੰਡ ਚੌਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਘਰੇਲੂ ਝੋਟੀ ਆ ਪਲੂਣ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਸਾਰਾ ਮਾਲ ਬਾਈ ਦਾ ਖੜਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.